ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਿਆ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ 25 ਤਰੀਕ ਤੋਂ ਲੈ ਕੇ 27, 28 ਤਰੀਕ ਤੱਕ ਦੇ ਮੌਸਮ ਦੀ ਜਾਣਕਾਰੀ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਅੱਜ ਜਿਹੜਾ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਦੀ ਤਸਵੀਰ ਹੈ ਜਿਹੜੀ ਦੇਖ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਜਿਹੜਾ ਉਹ ਕਿਹੋ ਜਿਹਾ ਰਹੂਗਾ। ਉਸ ਤੋਂ ਬਾਅਦ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਹ ਦੇਖਾਂਗੇ। ਸਭ ਤੋਂ ਪਹਿਲਾਂ ਆਪਾਂ 25 ਤਰੀਕ ਨੂੰ ਜਿਹੜਾ ਮੌਸਮ ਦੇਖ ਰਹੇ ਹਾਂ, ਇਸ ਸਮੇਂ ਦੇਖ ਸਕਦੇ ਹੋ ਤੁਸੀਂ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ, ਧੁੱਪ ਆ ਜਿਹੜੀ ਚਮਕਦੀ ਕੜਾਕੇ ਦੀ ਉਹ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਅੱਜ ਰਾਤ ਨੂੰ ਵੀ ਮੌਸਮ ਜਿਹੜਾ ਆਮ ਤੌਰ ਤੇ ਖੁਸ਼ਕ ਤੇ ਸਾਫ਼ ਦਿਖਾਈ ਦੇ ਰਿਹਾ ਹੈ ਤੇ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਲਾਈਵ ਨੇ ਤੇ ਹਲਕੀ ਫੁਲਕੀ ਬੱਦਲਵਾਈ ਜ਼ਰੂਰ ਥੋੜ੍ਹੀ ਥੋੜ੍ਹੀ ਉੱਪਰ ਦੀ ਆਪਾਂ ਨੂੰ ਲੰਘਦੀ ਹੋਈ ਨਜ਼ਰ ਆਊਗੀ ਅੱਜ ਰਾਤ ਨੂੰ, ਤੇ ਤੁਸੀਂ ਦੇਖ ਪਾ ਰਹੇ ਹੋ। ਤੇ ਉਸ ਤੋਂ ਬਾਅਦ ਕੱਲ੍ਹ ਨੂੰ 26 ਤਰੀਕ ਨੂੰ ਵੀ ਜਿਹੜਾ ਇਹ ਹਲਕੀ ਬੱਦਲਵਾਈ ਵਾਲਾ ਸਿਸਟਮ ਜਿਹੜਾ ਬਣਦਾ ਹੋਇਆ ਨਜ਼ਰ ਆ ਰਿਹਾ, ਕੋਈ ਜ਼ਿਆਦਾ ਸਟਰੋਂਗ ਸਿਸਟਮ ਨਹੀਂ ਹੈਗਾ ਹਜੇ ਫਿਲਹਾਲ, ਤੇ ਬੱਦਲਾਂ ਦੀ ਆਵਾਜਾਈ ਜ਼ਰੂਰ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਜੋ ਲੰਘਦੀ ਹੋਈ ਨਜ਼ਰ ਆਊਗੀ 26 ਤਰੀਕ ਨੂੰ। ਤੇ ਮੌਸਮ ਦੇਖ ਸਕਦੇ ਹੋ ਤੁਸੀਂ ਸਾਫ਼ ਤੇ ਖੁਸ਼ਕ ਦਿਖਾਇਆ ਗਿਆ। ਨਵੀਂ ਜੋ ਮੌਸਮ ਹੈ ਉਸ ਦੇ ਵਿੱਚ ਕੋਈ ਕਰਵਟ ਹਜੇ ਤੱਕ ਨਹੀਂ ਹੈਗੀ। 27 ਤਰੀਕ ਨੂੰ ਵੀ ਮੌਸਮ ਜਿਹੜਾ ਬਿਲਕੁਲ ਸਾਫ਼ ਦਿਖਾਇਆ ਗਿਆ। 28 ਤਰੀਕ ਨੂੰ ਵੀ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਇਆ ਗਿਆ। 29 ਤਰੀਕ ਨੂੰ ਵੀ ਜਿਹੜਾ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਹੈ ਜਿਹੜਾ ਆਪਾਂ ਨੂੰ ਦਿਖਾਈ ਦੇ ਰਿਹਾ ਹੈ। ਦੇਖ ਸਕਦੇ ਹੋ ਦੋਸਤੋ, ਜਿਹੜੇ ਰਹਿੰਦੇ ਦਿਨ ਨੇ ਇਹ ਮੌਸਮ ਦੇ ਆਪਾਂ ਕਹਿ ਸਕਦੇ ਹਾਂ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਈ ਦੇ ਰਹੇ ਨੇ। 29, 30, 31 ਤੱਕ ਬਿਲਕੁਲ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਦਿਖਾਇਆ ਗਿਆ। ਭਾਰਤੀ ਮੌਸਮ ਵਿਗਿਆਨ ਦੇ ਜਿਹੜਾ ਪ੍ਰਾਈਵੇਟ ਸੰਸਥਾਵਾਂ ਨੇ ਉਹਨਾਂ ਦੇ ਉੱਤੇ ਇਹ ਜਿਹੜਾ ਸੈਟਲਾਈਟ ਦੀ ਤਸਵੀਰ 28, 29 ਤੇ ਉਸ ਤੋਂ ਬਾਅਦ ਅਸੀਂ 30 ਤੇ 31 ਦਾ ਵੀ ਤੁਹਾਨੂੰ ਜਿਹੜਾ ਇਹ ਮੌਸਮ ਦਿਖਾ ਰਹੇ ਹਾਂ ਕਿ ਮੌਸਮ ਜਿਹੜਾ ਆਮ ਤੌਰ ਤੇ ਖੁਸ਼ਕ ਤੇ ਸਾਫ਼ ਹੈ ਜਿਹੜਾ ਇਹ ਦਿਖਾਇਆ ਜਾ ਰਿਹਾ। ਤੇ ਜੇਕਰ ਗੱਲ ਕਰੀਏ ਹਵਾਵਾਂ ਦੀ, ਤੇ ਹਵਾਵਾਂ ਦੀ ਵੀ ਗੱਲ ਜਿਹੜੀ ਉਹ ਉੱਤਰ ਪੱਛਮੀ ਹਵਾਵਾਂ ਦਰਮਿਆਨੇ ਤੋਂ ਵੀ ਹਲਕੇ ਰੂਪ ਦੀਆਂ ਚੱਲਣਗੀਆਂ, ਜਿਵੇਂ ਕਿ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਨੋਰਮਲ ਜਿਹੀਆਂ ਜਿਹੜੀਆਂ ਹਵਾਵਾਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਦਿਨ ਦੇ ਤਾਪਮਾਨ ਕੱਲ੍ਹ ਦੇ ਜਿਹੜੇ ਨੋਟ ਕੀਤੇ ਗਏ ਨੇ ਉਹ 35, ਘੱਟ ਤੋਂ ਘੱਟ 32 ਡਿਗਰੀ ਦੇ ਕਰੀਬ ਤੇ ਵੱਧ ਤੋਂ ਵੱਧ 34, 35 ਡਿਗਰੀ ਦੇ ਕਰੀਬ ਜਿਹੜੇ ਕੱਲ੍ਹ ਤਾਪਮਾਨ ਨੇ ਉਹ ਦਰਜ ਕੀਤੇ ਗਏ ਨੇ। ਅੱਜ ਵੀ ਉਸੇ ਤਰ੍ਹਾਂ ਘੱਟੋ ਘੱਟ ਤਾਪਮਾਨ 32, 33 ਡਿਗਰੀ ਦੇ ਕਰੀਬ ਰਹਿਣਗੇ ਤੇ ਵੱਧ ਤੋਂ ਵੱਧ ਤਾਪਮਾਨ ਨੇ ਜਿਹੜੇ ਦਿਨ ਦੇ ਉਹ ਆਪਾਂ ਨੂੰ 35, 36 ਡਿਗਰੀ ਦੇ ਕਰੀਬ ਜਿਹੜੇ ਦਰਜ ਕੀਤੇ ਜਾਣਗੇ। ਬਾਕੀ ਜੋ ਵੀ ਤਾਪਮਾਨ ਹੋਣਗੇ ਉਹ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਮੇਂ ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਦੋਸਤੋ, ਕੱਲ੍ਹ ਜਿਹੜੇ ਇੱਕ ਸਿਸਟਮ ਦੀ ਤਸਵੀਰ ਦਿਖਾਈ ਸੀ, ਝਲਕ ਦਿਖਾਈ ਸੀ, ਉਹ ਇਸ ਜਗ੍ਹਾ ਦੇ ਉੱਤੇ ਦਿਖਾਈ ਸੀ। ਜਿਹੜੇ ਦੋਸਤਾਂ ਮਿੱਤਰਾਂ ਨੇ ਕੱਲ੍ਹ ਦੀ ਵੀਡੀਓ ਦੇਖੀ ਹੈ ਉਹ ਜ਼ਰੂਰ ਇਸ ਚੀਜ਼ ਦੇ ਉੱਤੇ ਗੌਰ ਕਰਨਗੇ ਕਿ ਇਹ ਸਿਸਟਮ ਸੀ ਜਿਹੜਾ ਉਰੇ ਥੋੜ੍ਹਾ ਜਿਹਾ ਗੋਲ ਰੂਪ ਦੇ ਵਿੱਚ ਸਟਰੋਂਗ ਦਿਖਾਈ ਦੇ ਰਿਹਾ ਸੀ, ਪਰੰਤੂ ਅੱਜ ਇਹ ਆਪਾਂ ਕਹਿ ਸਕਦੇ ਹਾਂ ਖਿਲਰ ਚੁੱਕਿਆ।
ਇਸ ਤਰ੍ਹਾਂ ਖਿੱਲਰ ਚੁੱਕਿਆ ਇਹ ਸਿਸਟਮ। ਅਤੇ ਦੇਖ ਸਕਦੇ ਹੋ ਤੁਸੀਂ, ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੋਸਤੋ। ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਨੈਟਵਰਕ ਦੀ ਪ੍ਰੋਬਲਮ ਦੇ ਕਾਰਨ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ। ਅਤੇ ਦੁਬਾਰਾ ਸੈਟਲਾਈਟ ਦੇ ਉੱਤੇ ਚੱਲਦੇ ਆਪਾਂ, ਜਿੱਥੇ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਰਹੇ ਸੀ। ਅਤੇ ਦੇਖ ਸਕਦੇ ਹੋ, ਇਹ ਸਿਸਟਮ ਜਿਹੜਾ ਕੱਲ੍ਹ ਇੱਥੇ ਥੋੜ੍ਹਾ ਜਿਹਾ ਸਟਰੋਂਗ ਦਿਖਾਈ ਦੇ ਰਿਹਾ ਸੀ, ਅੱਜ ਇਹ ਟੁੱਟਵੇਂ ਰੂਪ ਵਿੱਚ ਦਿਖਾਈ ਦੇ ਰਿਹਾ। ਅਤੇ ਇੱਧਰ ਕੁਝ ਪਹਾੜੀ ਇਲਾਕਿਆਂ ਵਿੱਚ ਚਲਿਆ ਗਿਆ, ਜੰਮੂ ਐਂਡ ਕਸ਼ਮੀਰ ਵਾਲੀ ਸਾਈਡ, ਅਤੇ ਕੁਝ ਇੱਧਰ ਨੂੰ ਲੰਘ ਚੁੱਕਿਆ। ਅਤੇ ਥੋੜ੍ਹੇ ਜਿਹੇ ਪੰਜਾਬ ਦੇ ਵੀ ਕੁਝ ਜਿਹੜੇ ਆਪਾਂ ਕਹਿ ਸਕਦੇ ਹਾਂ ਹਿਮਾਚਲ ਵਾਲੀ ਸਾਈਡ ਇਲਾਕੇ ਨੇ, ਇੱਥੇ ਬੱਦਲਵਾਈ ਦਿਖਾਈ ਦੇ ਰਹੀ ਹੈ। ਨਵਾਂ ਸ਼ਹਿਰ ਦੇ ਇਲਾਕੇ, ਹੁਸ਼ਿਆਰਪੁਰ ਦੇ ਇਲਾਕੇ, ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਅਤੇ ਪਠਾਨਕੋਟ ਦੇ ਕੁਝ ਖੇਤਰ, ਇਹਨਾਂ ਦੇ ਵਿੱਚ ਉੱਚੇ ਜਿਹੇ ਬੱਦਲ ਜਿਹੜੇ ਦਿਖਾਈ ਦੇ ਰਹੇ ਨੇ, ਪਰੰਤੂ ਮੀਂਹ ਦਾ ਕੋਈ ਪ੍ਰਭਾਵ ਨਹੀਂ ਹੋਊਗਾ। ਹਲਕੇ ਫੁਲਕੇ ਬੱਦਲ ਨੇ, ਦੇਖ ਸਕਦੇ ਹੋ ਤੁਸੀਂ, ਇਹ ਬਣੇ ਹੋਏ ਨੇ ਕਿਤੇ ਕਿਤੇ ਜੇ। ਇਸ ਤਰ੍ਹਾਂ ਦੇਖੋ, ਹਲਕੇ ਚਿੱਟੇ ਚਿੱਟੇ ਰੰਗ ਦੀ ਜਿਹੜੀ ਇਹ ਤਸਵੀਰਾਂ ਦਿਖਾਈ ਦੇ ਰਹੀ ਹੈ। ਬਾਕੀ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਆ ਦੋਸਤੋ। ਰਾਤਾਂ ਦੇ ਤਾਪਮਾਨ ਵੀ ਜਿਹੜੇ 18-19 ਡਿਗਰੀ ਦੇ ਕਰੀਬ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਉਹ ਜੋ ਵੀ ਤਾਪਮਾਨ ਹੋਣਗੇ, ਆਪਾਂ ਜੋ ਆਪਣੇ ਲਈ ਡਿਟੇਲ ਪਹੁੰਚੂਗੀ, ਉਸ ਦੇ ਹਿਸਾਬ ਨਾਲ ਤੁਹਾਡੇ ਨਾਲ ਰਾਤ ਦੀ ਵੀਡੀਓ ਦੇ ਵਿੱਚ ਜਾਂ ਕੱਲ੍ਹ ਦੀ ਜੋ ਵੀ ਵੀਡੀਓ ਆਊਗੀ, ਉਸ ਦੇ ਵਿੱਚ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਦਿਨ ਵੇਲੇ ਲਾਈਵ ਹੋ ਕੇ ਵੀ ਤੁਹਾਨੂੰ ਮੌਸਮ ਦੀ ਜਿਹੜੀ ਤਸਵੀਰ ਅੱਜ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਲਾਈਵ ਹੋਈਏ ਅੱਜ। ਦੋਸਤੋ, ਤਸਵੀਰਾਂ ਨੇ ਤੁਹਾਡੇ ਨਾਲ ਇਹ ਇਸ ਸਮੇਂ ਜੋ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੀਆਂ, ਇਹ ਹਲਕਾ ਜਿਹਾ ਸਿਸਟਮ ਆ ਰਿਹਾ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਹਜੇ ਜੋ ਨਹੀਂ ਦਿਖਾਈ ਦੇ ਰਿਹਾ, ਪਰੰਤੂ ਇਹ 25 ਦੀ ਤਰੀਕ ਦੇ ਅੱਜ ਰਾਤ ਤੋਂ ਜਿਹੜੇ ਬੱਦਲ, ਉੱਚੇ ਉੱਚੇ ਬੱਦਲ ਇਸ ਤਰ੍ਹਾਂ ਲੰਘਦੇ ਹੋਏ ਨਜ਼ਰ ਆਉਣਗੇ, ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਉੱਧਰ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ ਵੀ ਇਹੀ ਦਿਖਾਇਆ ਕਿ ਉਸ ਦੇ ਵਿੱਚ ਵੀ ਜਿਹੜੇ ਅੱਜ ਰਾਤ ਨੂੰ ਥੋੜ੍ਹੇ ਚੰਦਰਮਾ ਦੇ ਨੇੜੇ ਬੱਦਲ ਦਿਖਾਈ ਦੇ ਰਹੇ ਨੇ, ਉਸੇ ਤਰ੍ਹਾਂ ਇਹ ਬੱਦਲ ਆ ਜਿਹੜੇ ਅੱਗੇ ਵੱਲ ਲੰਘਦੇ ਹੋਏ ਨਜ਼ਰ ਆਉਣਗੇ। ਮੀਂਹ ਪੱਖੋਂ ਜਿਹੜਾ ਮੌਸਮ ਆ ਉਹ 28, 29 ਤਰੀਕ ਜਾਂ 31 ਤਰੀਕ ਤੱਕ ਬਿਲਕੁਲ ਸਾਫ਼ ਦਿਖਾਈ ਦੇ ਰਿਹਾ। ਕੋਈ ਬਦਲਾਵ ਆਉਂਦਾ, ਕਿਉਂਕਿ ਅਚਾਨਕ ਜਿਹੜੇ ਸਿਸਟਮ ਨੇ ਹੁਣ ਬਣਦੇ ਹੋਏ ਨਜ਼ਰ ਆਉਣਗੇ, ਕੋਈ ਬਦਲਾਵ ਆਉਂਦਾ ਉਹ ਅਸੀਂ ਤੁਹਾਡੇ ਨਾਲ ਜਾਣਕਾਰੀ ਸਮੇਂ ਸਮੇਂ ਦੇ ਉੱਤੇ ਸਾਂਝੀ ਕਰਦੇ ਰਹਿੰਦੇ ਹਾਂ, ਕਿਉਂਕਿ ਪ੍ਰੀ ਮੌਨਸੂਨ ਦਾ ਸੀਜ਼ਨ ਆ ਜਿਹੜਾ ਉਹ ਚੱਲ ਪਿਆ ਦੋਸਤੋ। ਜਦੋਂ ਵੀ ਟੈਂਪਰੇਚਰ ਜਾਂ ਤਾਪਮਾਨ ਜਦੋਂ ਵੀ ਵਧਣਗੇ ਤਾਂ ਉਦੋਂ ਇੱਕ ਜੋ ਹੁੰਮਸ ਜਾਂ ਮੌਸਮ ਵਾਲਾ ਮੌਸਮ ਬਣ ਜਾਂਦਾ, ਅਤੇ ਉਹ ਗੋਲੇ ਦੇ ਰੂਪ ਵਿੱਚ ਜਦੋਂ ਆਪਾਂ ਕਹਿ ਸਕਦੇ ਹਾਂ ਮੌਸਮ ਦੇ ਵਿੱਚ ਬੱਦਲਵਾਈ ਬਣਦੀ ਆ, ਤਾਂ ਅਚਾਨਕ ਉੱਚੇ ਜਿਹੇ ਬੱਦਲ ਬਣਦੇ ਨੇ, ਤਾਂ ਉਹਨਾਂ ਬੱਦਲਾਂ ਦੇ ਨਾਲ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਆ ਜਿਹੜਾ ਉਹ ਪੈ ਜਾਂਦਾ। ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਹੁਣ ਅੱਗੇ ਅੱਗੇ ਬਣਨਾ ਸ਼ੁਰੂ ਹੋ ਜਾਊਗਾ। ਫਿਲਹਾਲ 31 ਤਰੀਕ ਤੱਕ ਮੌਸਮ ਠੀਕ ਠਾਕ ਹੈ ਅਤੇ ਜੋ ਅਪਡੇਟ ਆਊਗੀ ਉਹ ਤੁਹਾਡੇ ਨਾਲ ਸਮੇਂ ਸਮੇਂ 'ਤੇ ਸਾਂਝੀ ਕਰਦੇ ਰਹਾਂਗੇ। ਤੁਸੀਂ ਬਣੇ ਰਹੋ ਸਤਿਗੁਰ ਪੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਅਤੇ ਬਾਕੀ ਤੁਹਾਡੇ ਤੱਕ ਜੋ ਵੀ ਕਿਸਾਨਾਂ ਦੀ ਅਪਡੇਟ ਆਊਗੀ, ਕਿਸਾਨੀ ਮੋਰਚੇ ਦੇ ਜੋ ਤਾਰਪੀਡੋ ਪਹਿਲੇ ਪਿਛਲੇ ਦਿਨਾਂ ਦੇ ਵਿੱਚ ਸਰਕਾਰਾਂ ਵੱਲੋਂ ਕਰ ਦਿੱਤਾ ਗਿਆ, ਅਤੇ ਉਸ ਦੀ ਜੋ ਵੀ ਅਪਡੇਟ ਆਊਗੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੱਲੋਂ ਜਾਂ ਉਹਨਾਂ ਦੀ ਉਗਰਾਹਾਂ ਜਥੇਬੰਦੀ ਵੱਲੋਂ ਜੋ ਵੀ ਅਪਡੇਟ ਆਉਂਦੀ ਹੈ ਸਾਡੇ ਲਵੇ, ਅਸੀਂ ਤੁਹਾਡੇ ਤੱਕ ਸਮੇਂ ਸਮੇਂ ਦੇ ਉੱਤੇ ਸਾਡੇ ਚੈਨਲ ਦੇ ਉੱਤੇ ਪਾ ਕੇ ਸਾਂਝੀ ਕਰਦੇ ਰਹਿਣਾ। ਤੁਸੀਂ ਬਣੇ ਰਹੋ ਇਸੇ ਤਰ੍ਹਾਂ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।